ਜੇਕਰ ਤੁਸੀਂ ਆਪਣਾ ਸੈਕਸ਼ਨ ਬਦਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਵਿੱਚ ਕਿਵੇਂ ਪੱਤਰ ਲਿਖੋਗੇ? ਆਓ ਦੇਖਦੇ ਹਾਂ। ਸੇਵਾ ਵਿਖੇ ਪ੍ਰਿੰਸੀਪਲ ਸਾਹਿਬਾ ਜੀ, ਉਸ ਤੋਂ ਬਾਅਦ ਤੁਸੀਂ ਕੌਮਾ ਪਾਓਗੇ, ਫਿਰ ਤੁਸੀਂ ਆਪਣੇ ਸਕੂਲ ਦਾ ਨਾਮ ਲਿਖੋਗੇ, ਜਿਵੇਂ Sacred Heart Convent School Jagraon, ਫਿਰ ਡੰਡੀ ਪਾਓਗੇ। ਫਿਰ ਆਪਾਂ ਲਿਖਾਂਗੇ ਸਤਿਕਾਰਯੋਗ ਭੈਣ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਛੇਵੀਂ ਡੀ ਜਮਾਤ ਵਿੱਚ ਪੜ੍ਹਦੀ ਹਾਂ। ਤੁਸੀਂ ਜਿਹੜੇ ਵੀ ਸੈਕਸ਼ਨ ਵਿੱਚ ਪੜ੍ਹਦੇ ਹੋ, ਉਸ ਸੈਕਸ਼ਨ ਦਾ ਨਾਮ ਇੱਥੇ ਮੈਂਸ਼ਨ ਕਰੋਗੇ। ਮੇਰੇ ਘਰ ਦੇ ਨੇੜੇ ਰਹਿੰਦੇ ਸਾਰੇ ਵਿਦਿਆਰਥੀ ਛੇਵੀਂ ਬੀ ਜਮਾਤ ਵਿੱਚ ਪੜ੍ਹਦੇ ਹਨ। ਅਸੀਂ ਘਰ ਆ ਕੇ ਸਕੂਲ ਦਾ ਕੰਮ ਵੀ ਇਕੱਠੇ ਹੀ ਕਰਦੇ ਹਾਂ, ਪਰ ਜਦੋਂ ਕਦੇ ਮੈਨੂੰ ਸਕੂਲੋਂ ਛੁੱਟੀ ਲੈਣੀ ਪਵੇ ਤਾਂ ਮੈਨੂੰ ਜਮਾਤ ਵਿੱਚ ਅਧਿਆਪਕਾਂ ਵੱਲੋਂ ਘਰ ਲਈ ਮਿਲੇ ਹੋਏ ਕੰਮ ਦਾ ਪਤਾ ਨਹੀਂ ਲੱਗਦਾ। ਇਸ ਲਈ ਕਿਰਪਾ ਕਰਕੇ ਮੇਰਾ ਸੈਕਸ਼ਨ ਛੇਵੀਂ ਡੀ ਤੋਂ ਬਦਲ ਕੇ ਛੇਵੀਂ ਬੀ ਕਰ ਦਿੱਤਾ ਜਾਵੇ ਤਾਂ ਜੋ ਮੇਰੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਧੰਨਵਾਦ ਸਹਿਤ। ਧੰਨਵਾਦ ਸਹਿਤ ਦੀ ਜਗ੍ਹਾ ਤੇ ਤੁਸੀਂ ਮੈਂ ਆਪ ਜੀ ਦੀ ਅਤੀ ਧੰਨਵਾਦੀ ਹੋਵਾਂਗੀ, ਇਹ ਲਾਈਨ ਵੀ ਲਿਖ ਸਕਦੇ ਹੋ। ਫਿਰ ਤੁਸੀਂ ਲਿਖੋਗੇ ਆਪ ਜੀ ਦੀ ਆਗਿਆਕਾਰੀ, ਕੌਮਾ, ਨਾਮ, ਜਮਾਤ, ਰੋਲ ਨੰਬਰ ਤੇ ਮਿਤੀ। ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਇੱਕ ਬਿਨੈ ਪੱਤਰ। ਆਪਣੇ ਸਕੂਲ ਦੀ ਪ੍ਰਿੰਸੀਪਲ ਸਾਹਿਬਾ ਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਪੱਤਰ ਲਿਖੋ। ਪੱਤਰ ਸ਼ੁਰੂ ਕਰਨ ਦੇ ਲਈ ਖੱਬੇ ਪਾਸੇ ਆਪਾਂ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬਾ ਜੀ, ਫਿਰ comma Sacred Heart Convent School, ਫਿਰ ਕੌਮਾ ਜਗਰਾਉਂ, ਫਿਰ ਡੰਡੀ। ਫਿਰ ਅਗਲੀ ਲਾਈਨ ਵਿੱਚ ਤੁਸੀਂ ਲਿਖੋਗੇ ਸਤਿਕਾਰਯੋਗ ਭੈਣ ਜੀ, ਉਸ ਤੋਂ ਬਾਅਦ ਕੌਮਾ ਪਾਉਂਗੇ। ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਛੇਵੀਂ ਡੀ ਜਮਾਤ ਵਿੱਚ ਪੜ੍ਹਦੀ ਹਾਂ ਜਾਂ ਪੜ੍ਹਦਾ ਹਾਂ। ਤੁਸੀਂ ਜਿਹੜੀ ਵੀ ਜਮਾਤ ਵਿੱਚ ਪੜ੍ਹਦੇ ਹੋ, ਜਿਹੜੇ ਸੈਕਸ਼ਨ ਵਿੱਚ ਪੜ੍ਹਦੇ ਹੋ, ਉਸ ਸੈਕਸ਼ਨ ਦਾ ਨਾਮ ਲਿਖੋਗੇ। ਮੇਰੇ ਪਿਤਾ ਜੀ ਸਰਕਾਰੀ ਹਸਪਤਾਲ ਵਿੱਚ ਡਾਕਟਰ ਹਨ। ਹੁਣ ਉਹਨਾਂ ਦੀ ਬਦਲੀ ਪਟਿਆਲੇ ਹੋ ਗਈ ਹੈ। ਸਾਡਾ ਸਾਰਾ ਪਰਿਵਾਰ ਉਹਨਾਂ ਦੇ ਨਾਲ ਪਟਿਆਲੇ ਜਾ ਰਿਹਾ ਹੈ। ਇਸ ਲਈ ਮੈਨੂੰ ਇਹ ਸਕੂਲ ਛੱਡ ਕੇ ਜਾਣਾ ਪੈ ਰਿਹਾ ਹੈ। ਮੈਂ ਪਟਿਆਲੇ ਜਾ ਕੇ ਕਿਸੇ ਹੋਰ ਸਕੂਲ ਵਿੱਚ ਦਾਖਲਾ ਲੈਣਾ ਹੈ। ਮੈਂ ਸਕੂਲ ਦੀ ਫੀਸ ਵੀ ਦੇ ਦਿੱਤੀ ਹੈ। ਕਿਰਪਾ ਕਰਕੇ ਮੈਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦੇ ਦਿੱਤਾ ਜਾਵੇ ਤਾਂ ਜੋ ਮੈਂ ਉੱਥੇ ਜਾ ਕੇ ਆਪਣੀ ਪੜ੍ਹਾਈ ਜਾਰੀ ਰੱਖ ਸਕਾਂ। ਧੰਨਵਾਦ ਸਹਿਤ। ਸੱਜੇ ਪਾਸੇ ਤੁਸੀਂ ਲਿਖੋਗੇ ਆਪ ਜੀ ਦੀ ਆਗਿਆਕਾਰੀ, ਨਾਮ, ਜਮਾਤ, ਰੋਲ ਨੰਬਰ ਤੇ ਮਿਤੀ। ਮਿਤੀ ਉਸੇ ਦਿਨ ਦੀ ਲਿਖਣੀ ਹੈ ਜਿਸ ਦਿਨ ਤੁਸੀਂ ਪੱਤਰ ਲਿਖ ਰਹੇ ਹੋ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਇੱਕ ਬਿਨੈ ਪੱਤਰ। ਸਕੂਲ ਵਿੱਚ ਪਹਿਲੀ ਵਾਰ ਦਾਖਲਾ ਲੈਣ ਲਈ ਪ੍ਰਿੰਸੀਪਲ ਸਾਹਿਬਾ ਨੂੰ ਪੱਤਰ ਲਿਖੋ। ਪੱਤਰ ਸ਼ੁਰੂ ਕਰਨ ਦੇ ਲਈ ਖੱਬੇ ਪਾਸੇ ਆਪਾਂ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬਾ ਜੀ, ਫਿਰ comma, Sacred Heart Convent School, ਫਿਰ ਕੌਮਾ, ਜਗਰਾਉਂ, ਫਿਰ ਡੰਡੀ। ਫਿਰ ਅਗਲੀ ਲਾਈਨ ਵਿੱਚ ਤੁਸੀਂ ਲਿਖੋਗੇ ਸਤਿਕਾਰਯੋਗ ਭੈਣ ਜੀ, ਉਸ ਤੋਂ ਬਾਅਦ ਕੌਮਾ ਪਾਉਂਗੇ। ਬੇਨਤੀ ਹੈ ਕਿ ਇਸੇ ਸਾਲ ਮੈਂ ਛੇਵੀਂ ਸ਼੍ਰੇਣੀ, ਸ਼੍ਰੇਣੀ ਹੁੰਦੀ ਹੈ ਜਮਾਤ, ਦਾ ਇਮਤਿਹਾਨ ਖਾਲਸਾ ਮਾਡਲ ਸਕੂਲ ਜਲੰਧਰ ਤੋਂ ਪਾਸ ਕੀਤਾ ਹੈ। ਮੇਰੇ ਨੱਬੇ ਪ੍ਰਤੀਸ਼ਤ ਨੰਬਰ ਆਏ ਹਨ। ਮੇਰੇ ਪਿਤਾ ਜੀ ਟੈਲੀਫੋਨ ਵਿਭਾਗ ਵਿੱਚ ਨੌਕਰੀ ਕਰਦੇ ਹਨ। ਹੁਣ ਉਹਨਾਂ ਦੀ ਬਦਲੀ ਜਲੰਧਰ ਤੋਂ ਜਗਰਾਉਂ ਦੀ ਹੋ ਗਈ ਹੈ। ਮੈਂ ਆਪ ਜੀ ਦੇ ਸਕੂਲ ਦਾ ਬੜਾ ਨਾਂ ਸੁਣਿਆ ਹੈ। ਸਾਰੇ ਲੋਕ ਤੁਹਾਡੇ ਸਕੂਲ ਦੀ ਬਹੁਤ ਪ੍ਰਸ਼ੰਸਾ ਕਰਦੇ ਹਨ। ਇਹ ਸਕੂਲ ਜਗਰਾਉਂ ਦਾ ਸਭ ਤੋਂ ਵਧੀਆ ਸਕੂਲ ਹੋਣ ਕਰਕੇ ਮੈਂ ਆਪ ਦੇ ਸਕੂਲ ਵਿੱਚ ਸੱਤਵੀਂ ਜਮਾਤ ਵਿੱਚ ਦਾਖਲਾ ਲੈਣਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਸੱਤਵੀਂ ਜਮਾਤ ਵਿੱਚ ਦਾਖਲ ਕੀਤਾ ਜਾਵੇ। ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰ, ਨਾਮ ਤੇ ਮਿਤੀ। ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਬਿਮਾਰੀ ਦੀ ਛੁੱਟੀ ਲੈਣ ਲਈ ਅਰਜੀ। ਅਰਜੀ ਜਾਂ ਬਿਨੈ ਪੱਤਰ ਲਿਖਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਸੇਵਾ ਵਿਖੇ ਤੋਂ। ਖੱਬੇ ਪਾਸੇ ਸੇਵਾ ਵਿਖੇ, ਫਿਰ ਪ੍ਰਿੰਸੀਪਲ ਸਾਹਿਬਾ ਜੀ ਜਾਂ ਮੁੱਖ ਅਧਿਆਪਕ ਜੀ, ਫਿਰ ਕੌਮਾ, ਫਿਰ ਆਪਣੇ ਸਕੂਲ ਦਾ ਨਾਮ, ਫਿਰ ਕੌਮਾ, ਫਿਰ ਸ਼ਹਿਰ ਦਾ ਨਾਮ, ਫਿਰ ਡੰਡੀ। ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ, ਫਿਰ ਕੌਮਾ। ਬੇਨਤੀ ਹੈ ਕਿ ਕੱਲ੍ਹ ਮੈਨੂੰ ਸਕੂਲ ਤੋਂ ਵਾਪਸ ਘਰ ਜਾਂਦਿਆਂ ਹੀ ਬਹੁਤ ਤੇਜ਼ ਬੁਖਾਰ ਹੋ ਗਿਆ, ਇਸ ਲਈ ਮੈਂ ਅੱਜ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦਾ ਜਾਂ ਨਹੀਂ ਹੋ ਸਕਦੀ। ਕਿਰਪਾ ਕਰਕੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ ਜਾਂ ਮੈਂ ਆਪ ਜੀ ਦੀ ਅਤੀ ਧੰਨਵਾਦੀ ਹੋਵਾਂਗੀ। ਫਿਰ ਸੱਜੇ ਪਾਸੇ ਮੁੰਡੇ ਲਿਖਣਗੇ ਆਪ ਜੀ ਦਾ ਆਗਿਆਕਾਰੀ ਤੇ ਕੁੜੀਆਂ ਲਿਖਣਗੀਆਂ ਆਪ ਜੀ ਦੀ ਆਗਿਆਕਾਰੀ। ਫਿਰ ਕੌਮਾ, ਫਿਰ ਆਪਣਾ ਨਾਮ, ਜਮਾਤ, ਰੋਲ ਨੰਬਰ ਤੇ ਫਿਰ ਮਿਤੀ। ਮਿਤੀ ਜਿਹੜੀ ਵੀ ਜਦੋਂ ਵੀ ਤੁਸੀਂ ਅਰਜੀ ਜਾਂ ਬਿਨੈ ਪੱਤਰ ਲਿਖਣਾ, ਉਸੇ ਦਿਨ ਦੀ ਮਿਤੀ ਪਾਉਣੀ ਹੈ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।